Phagwara ਦੇ ਇੰਡਸਟਰੀ ਏਰੀਆ ਵਿਖੇ ਇੱਕ ਫੈਕਟਰੀ ਵਿੱਚ ਕੰਮ ਕਰਨ ਵਾਲੀ ਮਹਿਲਾ ਨੇ ਦੁਕਾਨ ਤੋਂ ਖਰੀਦੀ ਗਈ ਕੋਲਡ ਡਰਿੰਕ ਪੀਣ ਤੋਂ ਬਾਅਦ ਬੇਹੋਸ਼ ਹੋਣ ਦੀ ਸੂਚਨਾ ਮਿਲੀ ਹੈ। ਬੇਹੋਸ਼ੀ ਦੀ ਹਾਲਤ ਵਿੱਚ ਉਸ ਮਹਿਲਾ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਪੀੜਤ ਮਹਿਲਾ ਦੀ ਪਹਿਚਾਣ ਸ਼ਾਂਤੀ ਦੇਵੀ ਪਤਨੀ ਕੈਦਾਰ ਸਿੰਘ ਵਾਸੀ ਮਹੱਲਾ ਗੋਬਿੰਦਪੁਰਾ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਸ਼ਾਂਤੀ ਦੇਵੀ ਦੇ ਲੜਕੇ ਸੁਨੀਲ ਸਿੰਘ ਨੇ ਦੱਸਿਆ ਕਿ ਉਸ ਦੀ ਮਾਤਾ ਇੱਕ ਫੈਕਟਰੀ ਵਿੱਚ ਕੰਮ ਕਰਦੀ ਹੈ ਤੇ ਉੱਥੋਂ ਹੀ ਸਥਿਤ ਇੱਕ ਦੁਕਾਨ ਤੋਂ ਉਹ ਕੋਲਡ ਡਰਿੰਕ ਲੈ ਕੇ ਆਈ ਸੀ, ਜਿਸ ਨੂੰ ਪੀਂਦੇ ਸਾਰ ਹੀ ਉਹ ਬੇਹੋਸ਼ ਹੋ ਗਈ, ਜਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕਰ ਦਿੱਤਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਨੀਲ ਸਿੰਘ ਜੀ।
ਸੁਨੀਲ ਸਿੰਘ ਜੀ, ਕੀ ਮਾਮਲਾ, ਤੁਸੀਂ ਕਿਹਨੂੰ ਹਸਪਤਾਲ ਲਿਆਏ ਆ?
ਮੰਮੀ ਨੂੰ ਜੀ।
ਕੀ ਨਾਮ ਆ ਉਹਨਾਂ ਦਾ?
ਸ਼ਾਂਤੀ ਦੇਵੀ ਜੀ।
ਕੀ ਗੱਲ ਹੋ ਗਈ?
ਸਰ ਜੀ, ਮੈਨੂੰ ਤਾਂ ਫੋਨ ਆਇਆ ਸੀ ਫੈਕਟਰੀ ਤੋਂ, ਕਹਿੰਦੇ ਠੰਡਾ ਪੀਤਾ ਤੇ ਉਦੋਂ 10 ਮਿੰਟਾਂ ਬਾਅਦ ਇਹ ਕਹਿੰਦੇ ਬੇਹੋਸ਼ ਹੋ ਗਈ ਆ। ਫਿਰ ਬਾਅਦ 'ਚ ਇਹ ਕਹਿੰਦੇ 2 ਕੁ ਘੰਟੇ ਆਰਾਮ ਕਰਨ ਦਿਓ ਇਹਨੂੰ, ਆਰਾਮ ਕਰਨ ਦਿੱਤਾ। ਫਿਰ ਅਸੀਂ ਬਾਅਦ 'ਚ ਜਾ ਗਏ ਜੀ ਉੱਥੇ, ਇਹ ਉੱਠੇ ਨਾ ਜੀ। ਫਿਰ ਇਹਨੂੰ ਇੱਧਰ ਸਿਵਲ ਹਸਪਤਾਲ ਲੈ ਕੇ ਆਏ ਸਰ ਜੀ।
ਤੇ ਹੁਣ ਕਿੱਦਾਂ ਮਾਤਾ, ਕਿੱਦਾਂ ਹੁਣ?
ਹਾਲੇ ਮਾਤਾ ਸਹੀ ਨਹੀਂ ਹੈ ਜੀ, ਹੁਣ ਇੱਥੇ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਰਹੇ ਆ ਜੀ।
ਤੇ ਕੀ ਲੱਗਾ, ਕਿੱਦਾਂ ਬੇਹੋਸ਼ ਹੋਏ ਤੇ ਕੀ ਸੀ, ਕਿਹੜਾ ਠੰਡਾ ਲਿਆ ਸੀ ਤੇ ਕਿੱਥੋਂ ਲਿਆ ਸੀ ਉਹ?
ਇਹ ਠੰਡਾ ਦਾ ਹੁਣ ਸਰ ਜੀ ਪਤਾ ਨਹੀਂ ਆ, ਹੁਣ ਇੰਡਸਟਰੀ ਮੰਮੀ ਨੇ ਲਿਆ ਸੀ ਜੀ ਸਰ ਜੀ।
ਇੰਡਸਟਰੀ ਏਰੀਆ ਤੋਂ ਹੀ ਲਿਆ ਸੀ?
ਹਾਂਜੀ।
ਕੀ ਦੁਕਾਨ ਦਾ ਪਤਾ ਕੋਈ ਕਿੱਥੋਂ ਲਿਆ ਸੀ?
ਨਹੀਂ ਜੀ, ਇਹ ਹੁਣ ਮਾਤਾ ਨੂੰ ਪਤਾ ਜੀ।
ਤੇ ਕਿੰਨੇ ਲੋਕਾਂ ਨੇ ਪੀਤਾ ਠੰਡਾ?
ਇਹ ਦੋ ਜਣਿਆਂ ਨੇ ਪੀਤਾ ਸੀ ਜੀ, ਉਹ ਵੀ ਕੁੜੀ ਢਿੱਲੀ ਆ ਜੀ।
ਉਹਦਾ ਕੀ ਨਾਮ ਹੈ?
ਉਹਦਾ ਨਾਮ ਦਾ ਨਹੀਂ ਪਤਾ ਜੀ ਹੁਣ।
ਅੱਛਾ, ਦੋਨੇ ਨੇ ਇੱਕ ਠੰਡਾ ਦੋਨੇ ਨੇ ਪੀਤਾ ਸੀ?
ਹਾਂਜੀ।
ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਇਹ ਥੋੜ੍ਹਾ ਕਿ ਇਹਦੇ ਬਾਰੇ ਦੇਖੋ ਜੀ।
ਫਗਵਾੜਾ ਦੇ ਇੰਡਸਟਰੀ ਏਰੀਆ ਵਿਖੇ ਇੱਕ ਫੈਕਟਰੀ ਵਿੱਚ ਕੰਮ ਕਰਨ ਵਾਲੀ ਮਹਿਲਾ ਨੇ ਦੁਕਾਨ ਤੋਂ ਖਰੀਦੀ ਗਈ ਕੋਲਡ ਡਰਿੰਕ ਪੀਣ ਤੋਂ ਬਾਅਦ ਬੇਹੋਸ਼ ਹੋਣ ਦੀ ਸੂਚਨਾ ਮਿਲੀ ਹੈ। ਬੇਹੋਸ਼ੀ ਦੀ ਹਾਲਤ ਵਿੱਚ ਉਸ ਮਹਿਲਾ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਪੀੜਤ ਮਹਿਲਾ ਦੀ ਪਹਿਚਾਣ ਸ਼ਾਂਤੀ ਦੇਵੀ ਪਤਨੀ ਕੈਦਾਰ ਸਿੰਘ ਵਾਸੀ ਮਹੱਲਾ ਗੋਬਿੰਦਪੁਰਾ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਸ਼ਾਂਤੀ ਦੇਵੀ ਦੇ ਲੜਕੇ ਸੁਨੀਲ ਸਿੰਘ ਨੇ ਦੱਸਿਆ ਕਿ ਉਸ ਦੀ ਮਾਤਾ ਇੱਕ ਫੈਕਟਰੀ ਵਿੱਚ ਕੰਮ ਕਰਦੀ ਹੈ ਤੇ ਉੱਥੋਂ ਹੀ ਸਥਿਤ ਇੱਕ ਦੁਕਾਨ ਤੋਂ ਉਹ ਕੋਲਡ ਡਰਿੰਕ ਲੈ ਕੇ ਆਈ ਸੀ, ਜਿਸ ਨੂੰ ਪੀਂਦੇ ਸਾਰ ਹੀ ਉਹ ਬੇਹੋਸ਼ ਹੋ ਗਈ, ਜਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕਰ ਦਿੱਤਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਨੀਲ ਸਿੰਘ ਜੀ।
ਸੁਨੀਲ ਸਿੰਘ ਜੀ, ਕੀ ਮਾਮਲਾ, ਤੁਸੀਂ ਕਿਹਨੂੰ ਹਸਪਤਾਲ ਲਿਆਏ ਆ?
ਮੰਮੀ ਨੂੰ ਜੀ।
ਕੀ ਨਾਮ ਆ ਉਹਨਾਂ ਦਾ?
ਸ਼ਾਂਤੀ ਦੇਵੀ ਜੀ।
ਕੀ ਗੱਲ ਹੋ ਗਈ?
ਸਰ ਜੀ, ਮੈਨੂੰ ਤਾਂ ਫੋਨ ਆਇਆ ਸੀ ਫੈਕਟਰੀ ਤੋਂ, ਕਹਿੰਦੇ ਠੰਡਾ ਪੀਤਾ ਤੇ ਉਦੋਂ 10 ਮਿੰਟਾਂ ਬਾਅਦ ਇਹ ਕਹਿੰਦੇ ਬੇਹੋਸ਼ ਹੋ ਗਈ ਆ।
ਫਿਰ ਬਾਅਦ 'ਚ ਕਹਿੰਦੇ 2 ਕੁ ਘੰਟੇ ਆਰਾਮ ਕਰਨ ਦਿਓ ਇਹਨੂੰ। ਆਰਾਮ ਕਰਨ ਦਿੱਤਾ, ਫਿਰ ਅਸੀਂ ਬਾਅਦ 'ਚ ਜਾ ਗਏ ਜੀ ਉੱਥੇ, ਇਹ ਉੱਠੇ ਨਾ ਜੀ। ਫਿਰ ਇਹਨੂੰ ਇੱਧਰ ਸਿਵਲ ਹਸਪਤਾਲ ਲੈ ਕੇ ਆਏ ਸਰ ਜੀ।
ਤੇ ਹੁਣ ਕਿੱਦਾਂ ਮਾਤਾ, ਕਿੱਦਾਂ ਹੁਣ?
ਹਾਲੇ ਮਾਤਾ ਸਹੀ ਨਹੀਂ ਹੈ ਜੀ, ਹੁਣ ਇੱਥੇ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਰਹੇ ਆ ਜੀ।
ਹੂੰ ਹੂੰ। ਤੇ ਕੀ ਲੱਗਾ, ਕਿੱਦਾਂ ਬੇਹੋਸ਼ ਹੋਏ ਤੇ ਕੀ ਸੀ, ਕਿਹੜਾ ਠੰਡਾ ਲਿਆ ਸੀ ਤੇ ਕਿੱਥੋਂ ਲਿਆ ਸੀ ਉਹ?
ਇਹ ਠੰਡਾ ਦਾ ਹੁਣ ਸਰ ਜੀ ਪਤਾ ਨਹੀਂ ਹੈ, ਹੁਣ ਇੰਡਸਟਰੀ ਮੰਮੀ ਨੇ ਲਿਆ ਸੀ ਜੀ ਸਰ ਜੀ।
ਹੂੰ ਹੂੰ। ਇੰਡਸਟਰੀ ਏਰੀਆ ਤੋਂ ਹੀ ਲਿਆ ਸੀ? ਕੀ ਦੁਕਾਨ ਦਾ ਪਤਾ ਕੋਈ ਕਿੱਥੋਂ ਲਿਆ ਸੀ?
ਹਾਂਜੀ। ਨਹੀਂ ਜੀ, ਇਹ ਹੁਣ ਮਾਤਾ ਨੂੰ ਪਤਾ ਜੀ।
ਤੇ ਕਿੰਨੇ ਲੋਕਾਂ ਨੇ ਪੀਤਾ ਠੰਡਾ?
ਇਹ ਦੋ ਜਣਿਆਂ ਨੇ ਪੀਤਾ ਸੀ ਜੀ, ਉਹ ਵੀ ਕੁੜੀ ਢਿੱਲੀ ਆ ਜੀ।
ਉਹਦਾ ਕੀ ਨਾਮ ਹੈ?
ਉਹਦਾ ਨਾਮ ਦਾ ਨਹੀਂ ਪਤਾ ਜੀ ਹੁਣ।
ਅੱਛਾ, ਦੋਨੇ ਨੇ ਇੱਕ ਠੰਡਾ ਦੋਨੇ ਨੇ ਪੀਤਾ ਸੀ?
ਹਾਂਜੀ।
ਹੂੰ ਹੂੰ। ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਇਹ ਥੋੜ੍ਹਾ ਕਿ ਇਹਦੇ ਬਾਰੇ ਦੇਖੋ ਜੀ।